ਲਓ ਜੀ ਬਾਈ, ਖੇਤ ਐਨ ਜਿੱਕਣਾ ਸਾਡੇ ਪਿੰਡ ਵਾਲੇ ਖੇਤ ਔਕਣਾ ਬਣਿਆ ਅੰਕਲ।
ਉਹ ਬਣ ਗਿਆ।
ਬੱਤ ਪੂਰਾ ਤਾਂ।
ਉਹ ਬੱਤ ਬੁੱਤ ਤਾਂ ਉਹਨੇ ਕਰਿਆ ਲਾਜ ਰਾਤ ਦੀ ਭੈਣ ਜਾਂ ਦੇਖੀ ਜਾਓ ਜਿੱਕਣ ਹੋ ਫੇ।
ਨੀਲਾ ਘੋੜਾ ਹੈ।
ਓਏ ਭਰ ਲਾ ਤੇਲ।
ਵਾਕਈ ਬਾਈ, ਬੱਤ ਉਹਨੇ ਹੀ ਕਰਿਆ ਅਸਲੀ।
ਸੁਹਾਗਾ ਵੀ ਨਹੀਂ ਦਿੱਤਾ।
ਲਓ ਜੀ ਬਾਈ, ਪੈ ਗਿਆ ਬੀਜ।
ਭਰ ਲਿਆ ਟੈਂਕ।
ਰੰਗ ਨਹੀਂ ਹੈਗਾ ਅੰਕਲ, ਲੈ ਲੈ ਜਿੰਨਾ ਮਹਿੰਗਾ।
ਉਹ ਚੀਜ਼ ਬਹੁਤ ਹੈ, ਇਹ ਚ ਪਟਾਸ ਪਟੂਸ ਬਹੁਤ ਦੱਸਦੇ ਆ। ਹਾਲ ਬੀਜ ਵੀ ਰਲ ਗਿਆ, ਮਰੇ ਵੀ ਰਲ ਗਿਆ, ਲੱਗਣਾ ਤਾਂ ਕੁਛ ਨਹੀਂ, ਸਿੱਧਾ ਹੀ ਬਟੇ ਆ।
ਸਾਰੇ ਹੀ ਰਲਾਤਾ
ਹਾਂ।
ਤੇ ਆਹ ਬਾਲਟੀ ਬਾ ਠੀਕ ਆ, ਪਾ ਦੇ ਮੇਰਾ ਪੁੱਤ।
ਦੜਾ ਹੀ। ਲਓ ਜੀ ਬਾਈ, ਨਵੀਆਂ ਪੱਤੀਆਂ ਪਾਉਣ ਤੋਂ ਬਾਅਦ ਮੈਂ ਪੂਰੀ ਚੈੱਕ ਕਰਨ ਆਇਆ, ਕਹਿੰਦਾ ਜੁੰਡੇ ਵਾਲੇ ਖੇਤ ਮੈਂ ਚੈੱਕ ਕਰਨਾ ਹੈ। ਜੁੰਡੇ ਵਾਲਾ ਖੇਤ ਹੈ। ਪਹਿਲਾ ਲੋ, ਪਹਿਲਾ ਹਾਈ ਦਾ, ਹੁਣ ਪਹਿਲਾ ਲੋ ਪਾਇਆ। ਲਓ ਜੀ ਬਾਈ, ਇੰਜਣ ਵਾਲੇ ਪਲਾਟ ਪਰ ਬੀਜਣ ਆਏ ਆ ਕਣਕ, ਤੇ ਅੱਜ ਜਗਾੜੂ ਕੰਮ ਲਾਇਆ ਬਾਈ, ਜਿੰਦਾ ਪਿੱਛੇ ਹੀ ਪਾ ਲਿਆ ਏ। ਸਵੇਰੇ ਸਵੇਰੇ ਹੀ ਕੰਮ ਖਿੱਚਦਾ ਬਾਈ, ਮਾਰਨਿੰਗ ਟਾਈਮ। ਇੱਕ ਮਗਰ ਸੁਪਰ ਸੀਡਰ, ਦੂਜੇ ਮਗਰ ਬੀਜ ਤੇ ਜਿੰਦਾ। ਖੇਤ ਬਣਾ ਗਿਆ ਤੇਰਾ ਜੱਗਾ ਬਾਈ ਰਾਤ ਐਨ ਵਧੀਆ, ਗਿੱਲ ਕੱਢਤੀ ਵਾਹ ਵਾਹ ਕੇ। ਥੱਲੇ ਰੱਖਾ। ਲਓ ਜੀ ਬਾਈ, ਉਹੀ ਕੰਮ ਹੋ ਗਿਆ, ਗਿੱਲ ਲੱਭੇ ਲਈ। ਟੈਂਕਰ ਫੇਰਿਆ ਅੰਕਲ ਰਾਤ ਨੂੰ। ਫੇਰਿਆ
ਹਾਂਜੀ।
ਟੈਂਕਰ ਫੇਰਿਆ।
ਆ ਖੜਾ ਟੈਂਕਰ ਆਹ।
ਹਾਂ,
ਆ ਝੋਟਾ ਦੇਖ, ਆਹ ਝੋਟੇ ਨੇ ਲਾਇਆ ਰਾਤ।
ਇਹ ਕਰਦਾ ਗਿੱਲ ਹੈ ਜਗੇ ਦੂਰ ਵਾਇਆ ਕਿਤੇ।
ਦੇਖ ਲੈ, ਮੈਂ ਵੀ ਕੱਢਦਾ ਤਾ ਗਿੱਲ ਹਾਈ ਵੀ ਤੀ।
ਅੱਛਾ,
ਪਰ ਰਾਤ ਕਾਹ ਵੇ ਪਤਾ ਕਰਿਆ ਰਾਤ।
ਨੇਰਾ ਹੀ ਹੋ ਗਿਆ
ਹਾਂ, 11 12 ਵੱਜ ਗਏ, ਗਿੱਲ ਤਾਂ ਧਰਤੀ ਚੋਂ ਕੱਢ ਲਿਆਂਦੀ।
ਨੇ।
ਮੇਰੀ ਸਲਾਹ ਦੀ ਮਹਾ ਜੱਗੇ ਨੂੰ ਕਹੂੰਗਾ ਪਲਾਓ ਫੇਰ ਦੇ ਜੇ ਨਹੀਂ ਨਿਕਲਦੀ ਪਰ
ਇਹ ਪਰਾਲੀ ਮਾੜੀ ਮੋਟੀ ਕਿੱਥੇ ਦੀ ਜਿਹੜੀ ਪਰਾਲੀ ਤੀ?
ਧਰਤੀ ਧਰਤੀ ਜੇ।
ਚੱਕੀ ਇਹਨੂੰ।
ਬਸ ਇਹ ਪਾਉਣਾ ਪਹਿਲਾਂ, ਇਹ
ਉਹ ਚੱਕ ਦੇ।
ਘੁਮਾ ਦੇ ਬਸ।
ਪਾਉਣਾ ਤਾਂ ਨਹੀਂ
ਪਾਉਣਾ ਇਹ।
ਬੱਟ ਪਾਉਣੀ ਕੋਈ ਖਾਲ ਪਾਉਣੀ।
ਖਾਲ ਪਰ ਦੇਣਾ, ਉਹ ਡੋਲ ਪਰ ਦੇਣਾ ਗੇੜਾ ਤੇ ਬਾਅਦ ਚ ਲੂਰ ਹੋਈ ਜਾਣੇ ਕਹੀ ਨੂੰ।
ਬਸ।
ਉਹ ਖੜ ਜਾ ਪੁੱਤ, ਖੜ ਜਾ।
ਆਹੋ, ਇਹ ਵੀ ਗੱਲ ਤੇਰੀ ਠੀਕ ਆ। ਕਹੀ ਵੀ ਨਹੀਂ ਚੱਲਦੀ ਬਾਈ, ਇਹ ਧਰਤੀ ਵੀ ਥੋੜੀ ਖਰਾਬ ਹੈ, ਕਹੀ ਵੀ ਦਿਮਾਗ ਨੂੰ ਜਾਂਦੀ ਹੈ।
ਚੱਲ
ਦੇਖ ਲੈ।
ਚੱਲ ਖਲਾ।
ਅੱਗੇ ਕਰਨਾ।
ਹਾਂ ਡੱਲ, ਆਹ ਟਰੈਕਟਰ ਖਲਾ।
ਬਸ।
ਹਾਂ,
ਅੱਛਾ, ਉਹ ਕਰਨਾ ਫਿਰ ਬੱਟਾ ਪਹਿਲਾਂ ਹੀ ਭਰਨੀ ਆ।
ਉਹ ਖਾਲ ਪਾਉਣੀ ਇੱਕ ਵਿੱਚ ਵਾਲੀ ਡੋਲ ਜਿਹੜੀ ਬਾਈ
ਆਹ ਕੱਢ ਪੁੱਤ, ਆਹ ਕੱਢ।
ਅੱਛਾ, ਆਹ ਸਾਹਮਣੇ ਵਾਲੇ। ਲੈ ਭਾਈ, 826 ਤੇ 869 ਮਿਕਸ ਬੀਜਣਾ ਏ। ਕਈ ਸਾਲਾਂ ਤੋਂ ਬੀਜਦੇ ਵੀ ਬੀਜ ਵਧੀਆ। ਨਾਲ ਅਬਕੀਰਾ ਬੰਕਰ। ਬੰਦਾ ਸਾਨੂੰ ਲਾਰੇ ਜੇ ਲਾਈ ਜਾਂਦਾ, 2-3 ਦਿਨ ਹੋ ਗਏ ਭਈਆ ਹਰਾਮੀ, ਉਹ ਆਉਂਦਾ ਨਹੀਂ ਹੈਗਾ।
ਕਾ ਥੱਲੇ ਲਾਉਣੇ ਆ ਇਹ?
ਦੋ ਡਾਏ ਦੇ
ਉਹ ਵਿੱਚੇ ਕਹੀ ਜਾਂਦੇ, ਉਹ ਚ ਕੁਛ ਨਹੀਂ ਹੈਗਾ। ਉਹ ਉਹਦੇ ਦੋ ਥੈਲੇ 25 ਕਿਲੋ ਉੱਪਰ ਪਰਲੇ ਦੇ, ਕਿਹੜਾ 20 20 13 ਜਿਹੜਾ ਵੀ ਡਾਏ ਦੇ ਬਰਾਬਰ ਕੰਮ ਕਰਦਾ ਏ।
12 32 16।
ਹਾਂ, 20 20 ਪਤਾ ਨਹੀਂ ਕੋਈ ਇੱਕਣਾ ਸੁਣਿਆ ਮੈਂ।
12 32 16 ਲਿਆਇਆ ਮੈਂ ਤਾਂ।
12 32 ਸੋਣਾ ਇਹ ਵਧੀਆ
ਹਾਂ,
ਆ, ਪਿਛਲੇ ਸਾਲ ਦੇ ਕੱਢ ਲਏ।
ਕਿਹੜਾ ਆਹੇ? ਉਹ ਆਹੇ ਜੀ ਆਹ।
ਉਹ ਮਹਿੰਗਾ ਵਾ।
ਆਹ
ਰੰਗ ਨਹੀਂ ਹੈਗਾ ਅੰਕਲ, ਲੈ ਲੈ ਜਿੰਨਾ ਮਹਿੰਗਾ।
ਉਹ ਚੀਜ਼ ਬਹੁਤ ਹੈ, ਇਹ ਚ ਪਟਾਸ ਪਟੂਸ ਬਹੁਤ ਦੱਸਦੇ ਆ। ਹਾਲ
ਰਾਤ ਬਾਈ ਖੇਤ ਇਹੋ ਜਿਹਾ ਬਣਿਆ ਵੀ ਗੁੱਜਰ ਪਰਾਲੀ ਚੱਕ ਲੈ ਗਏ ਤੇ ਬਾਈ ਆਪਣੇ ਉਹ ਤੇ ਬਾਹਰ ਸਾਫ਼ ਬਹੁਤ ਬਣ ਗਿਆ। ਬੀਜਣੇ ਨੂੰ ਜੁੰਡਿਆਂ ਵਾ ਵੀ ਬੀਜ ਹੋਣ ਦੀ ਜੱਗੇ।
ਮਾਂਜਾ ਨਹੀਂ ਖੜਦਾ, ਬੀਜ ਤਾਂ ਹੋਈ ਜਾਣੀ ਤੀ।
ਉਹੀ ਤਾਂ ਗੱਲ ਆ ਬਾਈ, 6 ਮਹੀਨੇ ਬਾਅਦ ਇੱਕ ਫਸਲ,
ਬਈ ਉਮੀਦ ਨਹੀਂ ਤੀ ਅਮਨੇ ਗਿੱਲ ਦੀ, ਤੈਨੂੰ ਮੈਂ ਦੱਸਾਂ।
6 ਮਹੀਨੇ ਬਾਅਦ ਫਸਲ ਬੀਜਣੀ ਹੁੰਦੀ, ਖੇਤ ਸਾਫੇ ਮੰਗਦਾ ਜੱਗਾ ਕਹਿੰਦਾ ਫਿਰ। ਕਿਆ 10 ਲੀਟਰ ਤੇਲ ਹੋਰ ਸਹੀ, 20 ਲੀਟਰ
ਤੇਲ ਤੂਲ ਨਹੀਂ ਦੇਖੀ ਦਾ ਖੇਤ
ਤੇਲ ਨਹੀਂ ਦੇਖੇ ਇਹਨੇ ਹੈਗਾ।
ਹਾਂ
ਇੱਕ ਟੈਂਕ ਭਰ ਲਿਆ ਤੇ ਇੱਕ ਫੇਰ ਭਰ ਲਿਆ ਆ।
ਤੇ ਬਣਾ ਕੇ ਭੇਜਿਆ।
ਤਵੀਆਂ ਜੱਗੇ ਬਾਸ ਵਾਲੀਆਂ ਚਾਹੀਦੀਆਂ ਤੇ ਰਾਤ ਬਾਈ
ਤੇਲ ਕਹਿੰਦਾ ਤੇਲ ਨਾ ਪਾਪੇ ਪੁੱਛ ਗਿੱਲ ਦੇਖੀ ਜਾ ਕੇ।
ਤੇ 10 ਖਫਾਂਟਾ ਹੀ ਹੋਣੀਆਂ ਤੀਆਂ। ਉਹਦਾ ਜ਼ਿਆਦਾ ਬੜੀਆਂ ਜੱਗੇ, ਉਹ ਨਹੀਂ ਚੱਲਣੀਆਂ ਆਪਣੇ। ਉਹਦਾ ਤਾਂ ਚਬੱਚਾ ਚਬੂਚਾ ਵਿੱਚੇ ਵਾਹ ਦੇਣਾ ਤਾਂ ਬਾਈ। ਜਿਹੜਾ ਤਾਂ ਲੱਗਦਾ ਅਸਲੀ ਜ਼ੋਰ, 2-3 ਸੀਜ਼ਨ ਹੋ ਗਏ ਉਹ ਲੱਗਿਆ ਜੌਂਡੀਅਰ ਦਾ ਹੀ ਹੈ।
ਉਹ ਥੋੜਾ ਪਾ ਦੇ। ਹਾਂ,
ਇਹਦਾ ਹਲੇ ਘੱਟ ਲਵਾਇਆ।
ਆ ਵੀ ਪਾਦਾ ਵਿੱਚ ਆਹ।
ਇਹ ਵੀ ਬਾਈ ਧੱਕੜ ਆ ਪੀਟੀਓ ਨੂੰ ਲਾ ਕੇ ਛੋਟਾ ਜਿਹਾ ਗੇਅਰ ਭਜਾਈ ਫਿਰਦਾ, ਪਤਾ ਹੀ ਨਹੀਂ ਜਾਂ ਸਾਰੀ ਦਿਹਾੜੀ ਪਾਈ ਜਾਓ, ਸਵੇਰ ਤੇ ਲੈ ਕੇ 24 ਘੰਟੇ ਬਾਲੋ ਜਾਂ 12 ਬਾਲੋ, Diesel ਪਾਈ ਜਾਓ, ਚਲਾਈ ਜਾਓ।
ਛੱਡ ਦੇ ਛੱਡ।
ਉਹ ਅੱਧਾ ਥੈਲਾ ਚਾਹ ਤੇ ਆਉਂਦੀ ਹੋਊਗਾ ਹੈ।
3
ਹਾਂ,
3 6।
ਡਾਇਆ ਤਾਂ ਐਂ ਲੱਗਦਾ ਜਿਵੇਂ ਮੈਂ ਸਰੀ ਡੈਡ ਹੁੰਦੀ ਹੈ ਰੰਗ ਤੇ।
ਯਾਰ ਰੰਗਾ ਕਰਤਾ ਯਾਰ।
ਜੇਕਾ ਫੀਡ ਨਹੀਂ ਬਣਾਉਣ ਜਾਂਦੇ ਵੀ ਕਈ ਚੀਜ਼ਾਂ ਪਾ ਦਿੰਦੇ, ਛੋਲੇ ਪਾ ਦਿੰਦੇ, ਹੋਰ ਦੋ ਤਿੰਨ ਆਈਟਮਾਂ ਪਾ
ਹਾਂ,
ਉਹ ਇੱਕ ਆਹ ਮਾਲ ਵੀ ਆ।
ਦਿੰਦੇ। ਹੈ
ਆ ਵੀ ਲਕੋਇਆ ਵਾ ਗੱਬੇ।
ਇਹ ਵੀ ਆ, ਚਾਰ ਮੇਲ ਦਾ ਹੋ ਗਿਆ ਹੈ।
ਹਾਂ, ਚਾਰ ਆ।
ਠੀਕ ਹੈ, ਦੇਖੋ ਦੇਖੀ ਕੰਮ ਚੱਲਣਾ ਬਾਈ। ਇੱਧਰ ਕਾਲੇ ਬਾਈ ਨੇ ਬੀਜ ਦੇਣੀ ਬਸ, ਆਹ ਵੀ ਬੀਜ
ਡਾਇਆ ਆਪਾਂ ਬਾਈ ਪਾਉਂਦੇ ਖੁੱਲਾ 2.5 ਥੈਲੇ ਕਿੱਲੇ ਦੇ, 2.5 ਥੈਲੇ
ਡਾਏ ਹੈ,
ਢਾਈ ਪੈ ਜਾ, ਤਿੰਨ ਪੈ ਜਾਣਾ।
ਇੱਕ ਨਹੀਂ ਪਾਉਣਾ,
ਲੈ ਇੱਕ ਨਾਲ ਦਾ ਕੁਝ ਵੀ ਨਹੀਂ ਆਉਣਾ।
ਅੱਜ ਕਿੰਨੇ ਲਿਆ? 12 ਕਿ 15?
12।
12 ਥੈਲੇ 4 ਕਿੱਲਿਆਂ ਚ।
ਡਾਏ ਨਾਲੇ ਆ। ਘੱਟੋ ਘੱਟ ਡੇਢ ਦੋ ਥੈਲਾ ਤਾਂ ਜਗ੍ਹਾ ਚਾਹੀਦਾ ਹੀ ਹੈ।
ਹਾਂ, ਡੇਢ ਦਾ ਚਾਹੀਦਾ, ਡੇਢ ਦੋ।
ਹਾਂ, ਡੇਢ ਦੋ ਤਾਂ ਚਾਹੀਦਾ, ਇੱਕ ਤਾਂ ਘੱਟ ਜਾਂਦਾ ਸੈਟਮ। ਉਹ ਗੰਨਾ ਯਾਰ, ਗੰਨੇ ਮਾ ਵੀ ਤਾਂ 8 8 10 10 ਪੈ ਜਾਂਦੇ ਆ।
ਆ ਖਰਾ ਹੁਣ ਸਾਰਾ ਇੱਕ ਪਟੇ 'ਚ ਪਾਉਣਾ
ਫੇਰ ਮੋਏ ਕਹਿੰਦਾ ਗੰਨੇ ਮਾ ਵੀ ਬਹੁਤ ਮਾਲ ਪੈ ਜਾਂਦਾ।
ਬਾਈ। ਗੰਨੇ 'ਤੇ ਖਰਚਾ ਬਹੁਤ ਆਉਂਦਾ। ਜੱਗੇ ਨੇ ਬਹੁਤ ਖਰਚਾ ਕਰਿਆ ਗੰਨੇ ਪਰ।
ਬੀਜ ਵੀ ਦਿਖਾ ਦਈਏ ਬਾਈ ਤੁਹਾਨੂੰ, ਇਹ ਵੀ ਖੁੱਲ ਗਏ ਸਾਰੇ ਮੁੱਲ ਦੇ ਬੀਜ ਆ ਬਾਈ। ਵਾਹ ਮੋਟਾ ਏ, ਬਹੁਤ ਮੋਟਾ ਬੀਜ ਹੈ ਜੱਗੇ, ਬੁੱਲਾ ਬੁੱਲਾ
ਵੀ ਗੱਲ ਨਹੀਂ ਕਹਿੰਦਾ ਤਾਂ ਬੀਜ ਇੱਕ ਨੰਬਰ।
ਮੋਟਾ ਹੀ ਬਹੁਤ ਆ ਬੀਜ।
ਹੋਰ ਗੱਲਾਂ ਦੀਆਂ ਗੱਲਾਂ, ਬੀਜ ਇੱਕ ਨੰਬਰ।
ਅੱਛਾ, ਆ ਚੱਕ
ਬੀਜ ਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿਆ ਹੈ।
ਹੁਣ ਬੀਜ ਵੀ ਦੇਖ ਲੈ ਕਹੇ ਜਾ।
ਬਹੁਤ ਵਧੀਆ ਬੀਜ।
ਲੈ ਭਾਈ ਬੀਜ, ਇਹ ਬੀਜ ਨੇ ਹੀ ਘੰਟਾ ਖਾ ਲਿਆ, ਇੱਕ ਘੰਟੇ ਤੇ ਉੱਪਰ ਹੋ ਗਿਆ ਹੁਣ ਨੇ।
ਚੱਲ ਬੀਜ ਵੀ ਰਲ ਗਿਆ, ਮਰੇ ਵੀ ਰਲ ਗਿਆ, ਲੱਗਣਾ ਤਾਂ ਕੁਛ ਨਹੀਂ, ਸਿੱਧਾ ਹੀ ਬਟੇ ਆ।
ਸਾਰੇ ਹੀ ਰਲਾਤਾ ਦੜਾ ਹੀ
ਹਾਂ,
ਕਿਆ ਰਲਾਤੀ? ਬਸ ਠੀਕ ਆ, ਪਾ ਦੇ ਮੇਰਾ ਪੁੱਤ।
ਜਗੇ ਹੈ ਤਾਂ ਇੱਕ ਊਂ ਜਾਨਵਰਾਂ ਤੇ ਇਹ ਹੈ ਤਾਂ ਕੁਛ ਨਹੀਂ ਇਹ ਚ,
ਉਹ ਨਹੀਂ ਨਹੀਂ ਨਹੀਂ, ਹੈਗੀ ਗੱਲ ਬਾਤ ਹੈਗੀ।
ਕਿ ਉਦਾਂ ਵੀ ਬੀਜ ਬੂਜ ਨੂੰ ਕਰਦੀ ਇਹ।
ਜਰਮੀਨੇਸ਼ਨ ਵਾਸਤੇ ਵਧੀਆ ਚੀਜ਼ ਹੈ ਇਹ, ਜਾਨਵਰਾਂ ਵਾਲੇ ਵਾਸਤੇ ਨਹੀਂ ਇਹ।
ਜਰਮੀਨੇਸ਼ਨ।
ਹਾਂ,
ਉਹ ਇਹਨੂੰ ਕਿਰਾਇਆ ਪ੍ਰਤੀ ਟਾਈਮ ਨਹੀਂ ਲੱਗਦਾ। ਜੇ ਕਿਤੇ ਨਾ ਜਿਹਦੀਆਂ ਖੜੀਆਂ ਦੇ ਵਿੱਚ ਸਾਡੇ ਸਰਪੰਚ ਹੁੰਦਾ ਪਿੰਡ ਚੇਅਰਮੈਨ, ਐ ਥੱਲੇ ਦੀ ਢਾਂਗ ਲਾ ਦਿੰਦਾ ਤਾਂ ਰਲਾ ਕੇ ਕੋਠੀ 'ਚ।
ਅੱਛਾ,
ਬਸ ਚੱਕੋ ਆਪਣਾ ਕਰੋ ਪਹਿਲੇ, ਆਹ ਹੁੱਲੂ ਹੁਰ ਨਹੀਂ ਹੁੰਦੇ ਸਾਲੇ ਮੌਕੇ ਨਾਲ।
ਇਹ ਲਿਕੁਇਡ ਹੈ ਬਾਈ।
ਹਾਂ, ਭਰ ਕੇ ਟਰਾਲੀ ਤੇਰਾ।
ਆਹ ਵੀ ਰੈਕਸਲ ਭੂਰੀ ਦੇ ਗਾਣੇ ਕਹਿੰਦਾ 50 ਰੁਪਏ ਦੀ ਹੁੰਦੀ ਸੀ ਜੱਗੇ ਯਾਰ ਅੱਗੇ ਇਹ
60 ਕੁ ਰੁਪਈਏ ਦੀ ਸੀ, ਬਹੁਤ ਮਹਿੰਗਾਈ ਹੋ ਗਈ ਬਾਈ।
ਉਹ
120 ਦੀ ਪੈ ਗਈ, ਦੇਖ ਲੈ ਇਹ। ਉਹ ਬੋਤਲ ਤਾਂ ਤੇਰੀ ਲੀਕ ਹੈ।
ਕੋਈ ਨਹੀਂ, ਕੋਈ ਨਹੀਂ।
60-60 ਰੁਪਈਏ ਨੂੰ ਲਿਆਏ ਆ।
ਉਹੀ ਗੱਲ ਆ ਵੀ ਤੇ ਕਿੰਨੀ ਮਹਿੰਗੀ ਹੋ ਗਈ, ਡਬਲ ਹੋ ਗਈ। ਦੂਜੀਆਂ ਦਵਾਈਆਂ ਘਟ ਗਈਆਂ। ਉਹ ਜਗ੍ਹਾ 1700 ਦੀ ਲਿਆਏ ਤੇ ਪਿਛਲੀ ਵਾਰ ਫਕੀਰਾ ਜੱਗਾ ਕਹਿੰਦਾ ਤਾ।
ਨਹੀਂ, ਕੱਢ ਕੇ ਦੇਖੂੰਗਾ ਕਾਪੀ 'ਚ ਲੱਗਿਆ।
ਹਾਂ ਬਾਈ, 1700 ਦੀ ਸੀ, 200 ਰੁਪਏ ਘਟੀ ਕਹਿੰਦੇ।
ਕਿਆ
ਅਬ ਕੀਰਾ ਪਿਛਲੇ ਸਾਲ 1700 ਦੀ ਨਹੀਂ ਯਾਰ, ਪੂਰੀ 1600 ਦੀ ਲਿਆਇਆ, ਮੇਰੇ ਯਾਦ ਹੈ।
ਆ 17 ਸਾਢੇ ਮੈਂ ਦੇਖ 200 ਦਾ ਫਰਕ ਪਿਆ ਜੱਗੇ ਰਾਤ ਮਾ।
ਹਾਂ, ਇੱਕ ਵਾਰ ਲਾ ਦੇ, ਇੱਕ ਵਾਰ ਹੋਰ ਪਾਉਣਾ।
ਹੋਰ ਵੀ ਆ।
ਹਾਂ, ਇੱਕ ਵਾਰ ਸਾਰੀ ਕਣਕ ਉੱਧਰ ਕਰਾ ਲਾ ਦੇ।
ਕੋਈ ਨੀ, ਕੋਈ ਨੀ, ਕੋਈ ਨੀ।
ਯਾਰ ਮੈਂ ਕਹਿੰਦਾ 1600, 15 1600 ਲਿਆਏ ਆਪਾਂ ਨਾ।
1600।
ਉਹ ਨਹੀਂ ਯਾਰਾ, ਜਦ ਆਪਾਂ ਕਹਿੰਦੇ ਤੇ 2000 1800 ਦੀ ਇਕੱਠੇ ਚਲਾਈ ਆਪਾਂ ਨੂੰ ਮਹਿੰਗੀ ਤੇ ਐਤਕੀ ਸਸਤੀ ਹੋਈ ਆ।
ਮੈਂ ਲਓ ਜੀ, ਪਹਿਲਾਂ ਬੱਟ ਵਾਲੇ ਕੰਮ ਨਿਬੇੜਿਆ ਏ, ਬਾਕੀ ਕੰਮ ਬਾਅਦ ਚ। ਅੰਕਲ ਉਧਰ ਖੁੰਝਿਆ ਵਾ ਛਿੱਟੇ ਦੇਣ ਲੱਗ ਗਿਆ ਤੇ ਬਾਅਦ ਮਾ ਔਖਾ ਹੁੰਦਾ, ਪਹਿਲਾਂ ਹੀ ਖੁੰਝਿਆ ਵਾ ਛਿੱਟੇ ਦੇ ਦੇਣੇ ਬਾਈ। ਲਓ ਜੀ ਬਾਈ, ਪੈ ਗਿਆ ਬੀਜ।
ਭਰ ਲਿਆ ਟੈਂਕ
ਨਹੀਂ ਵੀ ਜਗੇ ਇੱਕ ਵਾਰ ਭਰ ਕੇ 2 ਕਿੱਲੇ ਕੱਢ ਦਿੰਦਾ।
ਲੈ।
ਹਾਂ।
ਕਿੱਲਾ ਕੁ ਬੀਜ ਦਿੰਦਾ। ਘੇਰਾ ਤਾਂ ਦੇਖ ਕਿੱਡਾ
ਨਾ, ਦੋ ਥੈਲਿਆਂ ਅਗਲੇ ਭਰ ਜਾਂਦਾ।
ਪੈ ਜਾਂਦਾ ਇਹ 'ਚ 50 52 ਕਿਲੋ ਬੀਜ ਪੈ ਜਾਂਦਾ।
ਬਾਕੀ ਬਾਈ ਆਪਣੀ ਆਪਣੀ ਮਰਜ਼ੀ ਸਭ ਦੀ, ਕੋਈ 40 ਕਿਲੋ ਪਾਈ ਜਾਂਦਾ, ਕੋਈ 50 ਪਾਈ ਜਾਂਦਾ, ਕੋਈ 55, ਕੋਈ 45, ਜਿੰਨਾ ਲੋਟ ਲਾਦਾ ਆਪਣਾ ਬੀਜ ਪਾਈ ਜਾਂਦਾ ਅਗਲਾ।
ਹੂੰ, ਲੋਟ ਆ ਗਈ ਜੀ। ਸਾਡੀ ਧਰਤੀ ਡਾਕਰ ਅਸੀਂ ਤਾਂ ਥੋੜਾ ਜਿਹਾ ਵੱਧ ਪਾਉਂਦੇ ਆ।
50।
50 52।
ਆਉਣਾ ਕਹਿੰਦਾ ਮੈਂ ਪਿਛਲੇ ਸਾਲ 55 ਪਾਇਆ ਤਾ। ਮਨ ਖੜਨਾ ਚਾਹੀਦਾ, ਜਿੰਨਾ ਮਰਜ਼ੀ ਪਾਈ ਜਾ। ਲੈ ਭਾਈ, ਕਰੋ ਚੈੱਕ। ਉਹ ਦੇਖੋ ਬਾਈ, ਜੱਗੇ ਦਾ ਬਾਪੂ ਬੱਲਾ ਬੱਲਾ ਕਿੱਥੇ ਪਹੁੰਚ ਗਿਆ। ਉਹ ਲੰਬਾਈ ਜ਼ਿਆਦਾ, ਚੜਾਈ ਘੱਟ ਆ ਨਾ ਖੇਤ ਦੀ। ਉਹ ਹੋਣਾ ਬਾਈ ਘੱਟੋ ਘੱਟ 2.5 ਕਿੱਲਿਆਂ ਦੀ ਲੰਬਾਈ ਪਰ। ਆਪਣਾ ਕੰਮ ਅੰਕਲ ਨੇ ਪਹਿਲੇ ਹੀ ਲਵੇਟਦਾ, ਛਿੱਟੇ ਵਾਲਾ ਨਹੀਂ, ਬਾਰਵਾਂ ਫੇਰ ਔਖਾ ਹੋ ਜਾਂਦਾ। ਲਓ ਜੀ ਬਾਈ, ਖੇਤ ਐਨ ਜਿੱਕਣਾ ਸਾਡੇ ਪਿੰਡ ਵਾਲੇ ਖੇਤ ਔਕਣਾ ਬਣਿਆ ਅੰਕਲ।
ਉਹ ਬਣ ਗਿਆ।
ਬੱਤ ਪੂਰਾ ਤਾਂ।
ਉਹ ਬੱਤ ਬੁੱਤ ਤਾਂ ਉਹਨੇ ਕਰਿਆ ਲਾਜ ਰਾਤ ਦੀ ਭੈਣ ਜਾਂ ਦੇਖੀ ਜਾਓ ਜਿੱਕਣ ਹੋ ਫੇ।
ਨੀਲਾ ਘੋੜਾ ਹੈ।
ਓਏ ਭਰ ਲਾ ਤੇਲ।
ਵਾਕਈ ਬਾਈ, ਬੱਤ ਉਹਨੇ ਹੀ ਕਰਿਆ ਅਸਲੀ।
ਸੁਹਾਗਾ ਵੀ ਨਹੀਂ ਦਿੱਤਾ।
ਉਹ ਤਾਂ ਰਿਕਾਰਡ ਤੋੜ ਜੱਗੇ, ਇਹੋ ਜਿਹੀ ਤਾਂ ਨਹੀਂ ਪਹਿਲਾਂ ਵੀ ਬਣੀ ਕਦੇ ਹੈ।
ਹਾਂ।
ਖੇਤ ਜ਼ਿਆਦਾ ਵਧੀਆ ਬੱਤ ਹੈ।
ਕਿਆ ਜੇ ਕਿ ਰੇ ਦਾ ਰੁਕਦਾ ਕੁਛ।
ਰੇਰੂ ਚੈੱਕ ਕਰਨਾ ਪੈਂਦਾ ਇੱਕ ਵਾਰ ਸਾਰਾ ਕੁਝ। ਆ ਦੇਖੋ ਬਾਈ, ਕਿਆ ਟੌਪ ਦਾ ਖੇਤ ਬਣਿਆ।
ਧਰਤੀ ਆ ਮਿੱਟੀ।
ਪਿੰਡ ਵਾਲੀ ਧਰਤੀ ਮੰਗਣਾ ਐਨ।
ਬੱਲੇ ਬੱਲੇ, ਹਜਾ ਕੰਮ ਬਣਿਆ ਬਾਈ ਅਮਨਿਆ। ਹਾਂ।
ਅੰਕਲ, ਇਹਨੂੰ ਪਾਣੀ ਤੇ ਲਾਇਆ?
ਜੋ ਮੈਨੇ ਡੇਢ ਮਹੀਨਾ ਹੋ ਗਿਆ।
ਮੀਂਹ
ਇਹ ਪਿਆ ਵਾ ਲਾਸਟ।
ਮੀਂਹ ਪਿਆ ਵਾ।
ਉਹਦੇ ਬਾਹਰ ਮੈਂ ਨਹੀਂ ਛੇੜਿਆ,
ਆਪਾਂ ਪਾਣੀ ਪੂਣੀ ਨਹੀਂ ਲਾਇਆ।
ਤਾਂ ਹੀ ਲੋਟ ਹੈ ਇਹ।
ਬਾਹਰ ਪਿਆ ਹੋਇਆ ਉਹਨੇ ਰੌਣੀ ਕਾਲੀ ਤਾਂ ਦੇਖਿਆ ਹੀ ਆ। ਇਹੋ ਜਿਹਾ ਅਸੀਂ ਬੀਜ ਕੇ ਕਣਕ ਕਾਮਯਾਬ ਨਹੀਂ ਪੁੱਤ ਹੁੰਦੀ ਹੈਗੀ।
ਡਲੇ ਆ ਜਾਂਦੇ ਆ।
ਹਾਂ, ਨਹੀਂ ਡਲੇ ਨਹੀਂ, ਗਿੱਲ ਚ ਨਹੀਂ ਕਣਕ।
ਪਾਣੀ ਲਾਉਣਾ ਪੈਂਦਾ 20 ਦਿਨ ਬਾਅਦ ਕੀ ਕਰਾਉਣੀ ਹੋ ਜਾਂਦੀ ਆ, ਕਣਕ ਗਲਦੀ ਆ।
ਇੱਕ ਰੌਣੀ ਹੋਈ ਗਲ ਗਈ ਕਣਕ ਪਰ।
ਗੜ ਗਈ ਪਰ।
ਹੁਣ ਇਹਨੂੰ ਚਾ 5 ਦਿਨ ਪਾਣੀ ਪਹਿਲਾਂ ਲਾ ਦੋ।
ਹਾਂ, ਪਰ ਲਾਉਣਾ ਤਾਂ ਚੱਲ ਕਾਹਨੂੰ ਊਂ ਪੈ ਕਹਿਣਾ ਮੈਂ।
ਇਹ 15 ਦਿਨ ਬਾਅਦ ਕਹਿੰਦੇ ਦਵਾਈ ਵਾਲੇ।
20 ਦਿਨ ਬਾਅਦ ਕਹਿੰਦੇ।
ਹਾਂ, 15-20 ਦਿਨ ਬਾਅਦ। ਉਹ ਮੈਂ ਤਾਂ ਸਕੈਨਰ ਜਾਂ ਮਾਰਦਾ ਤਾਂ ਕੁਛ ਨਹੀਂ ਸਮਝ ਲੱਗਿਆ ਇਹ ਕਿਆ ਵਿੱਚ।
ਓਏ ਆਪਣੇ ਵਾਸਤੇ ਕੁਛ ਨਹੀਂ ਬਾਈ, ਕਿਸਾਨਾਂ ਨੂੰ ਤਾਂ ਆਪਣੇ ਵਾਸਤੇ ਤਾਂ ਲੁੱਟ ਆ ਬਸ।
ਹਾਂ, ਆਪਾਂ ਵਾਸਤੇ ਨਾ ਛਿੜਕਾਓ ਹੈ।
ਕੋਈ ਸਬਸਿਡੀ ਨਹੀਂ, ਕੋਈ ਕੁਝ ਨਹੀਂ।
ਬਾਈ ਸਾਡੇ ਵਾਸਤੇ ਆ ਫਾਇਦਾ ਵੀ ਦਵਾਈ ਰਿਜ਼ਲਟ ਦਿੰਦੀ ਹੈ।
ਉਹ ਚਲੋ
ਹੈਂ, ਇਹ ਤਾਂ ਬਹੁਤ ਵਧੀਆ ਬਣਿਆ ਬਾਈ। ਇਹ ਵੀ ਥੋੜਾ ਜਿਹਾ ਤਰਕਾਉਣਾ ਜਾਂ ਜੱਗੇ ਨੇ ਉੱਕਣਾ ਉਹ ਤਰੀਕੇ ਕੇ ਬਾਹ ਲਿਆ ਵੀ ਖੇਤ ਸਿੱਧਾ ਕੱਢਤਾ ਹੁਣ।
ਰਾਤ ਲਾਈ ਵੀ ਰਾਤ ਆ ਗਈ।
ਰਾਤ ਲਾਈ ਵੀ ਰਾਤ ਆ ਗਈ। ਬੰਦਾ ਉਡੀਕਦੇ ਬਾਈ ਸੀ, ਭਈਏ ਨੇ ਆਉਣਾ ਹੈ ਸਪਰੇਅ ਵਾਲੇ ਵੀਰ ਨੇ, ਉਹਦੀ ਵੇਟ ਹੋ ਰਹੀ ਹੁਣ। ਲਓ ਜੀ ਬਾਈ, ਸਪਰੇਅ ਵਾਲੇ ਬੰਦੇ ਵੀ ਪਹੁੰਚ ਗਏ। ਹਲੇ ਕਣਕ ਅੱਧ ਵਿਚਾਲੇ ਰਹਿੰਦੀ ਤੀ।
ਕਿੱਥੇ ਖਾ ਲਿਆ ਰੋਟੀ? ਬਾਜੀ ਮੇਰੇ ਕੋਲ ਟਾਈਮ ਹੁੰਦਾ ਤਾਂ ਉੱਥੇ ਕਟਾਈ ਹੋਣੀ ਜਿੱਥੇ ਮੈਂ ਅੱਗੋਂ ਆਣੇ ਬਾਜੀ।
ਜੱਗਾ ਹੀ ਲਵ ਕਰ ਬਹੁਤ ਜ਼ਿਆਦਾ। ਉਹ ਸਾਈਕਲ ਖਰਾਬ ਹੋ ਗਿਆ, ਕੀ ਹੋ ਗਿਆ? ਹੈਂ? ਹਾਂ,
नहीं वो ना वो टायर इधर नहीं चला गया, इधर
ਉਹ ਮੂਹਰੇ ਵਾਲਾ ਟੁੱਟ ਗਿਆ ਜਿਹੜਾ ਪਿੱਛੇ ਵਾਲਾ।
पीछे वाला टायर इधर नु इधर
इधर हो गया, दोबारा में इधर हो गया।
ਚੱਲ ਕੋਈ ਨਹੀਂ,
उन्होंने मैं सीधा खड़ा था, उन्होंने पुट्ठा करके रखता।
ਚੱਲਦਾ ਲੈ ਲੈ ਕੋਈ ਕੁਆੜੀਏ ਤੇ ਸਾਈਕਲ।
ਡੱਕਾ ਫੇਰ ਇਹਦੇ ਮੈਂ ਡੱਕਾ ਨਾਲੀ ਘੁਮਾ ਦੇ ਇਹਦੇ ਮੈਂ ਨਾਲੀ ਪੰਪ।
ਅੱਛਾ, ਉਹੀ ਸੈੱਟ ਹੋ ਜਾਣਾ ਫਿਰ।
ਉਹ ਲੌੜਾ ਰੱਖੋ ਜੇ ਯਾਰ ਰੱਖਣਾ ਇਹ ਇਹਨਾਂ ਨੇ ਖਾਣਾ ਨਾ ਨਾ।
ਲਓ ਜੀ ਬਾਈ, 3:30 ਦਾ ਟਾਈਮ ਹੋ ਗਿਆ। 3:30 ਵਜੇ ਆ ਕੇ ਬੀਜ ਹੋਇਆ। ਦਿਹਾੜੀ ਉਹ ਲੱਗ ਜਾਂਦੀ ਬਾਈ, ਚਾਹੇ 4 ਕਿੱਲੇ ਬੀਜ ਲਓ, ਜਾਂ 3 ਬੀਜ ਲਓ, ਜਾਂ 5 ਬੀਜ ਲਓ। ਜਾ ਕੇ ਹੁਣ ਬਾਈ ਦੂਜੀ ਸਾਈਡ ਪ੍ਰੋਜੈਕਟ ਛੇੜਨਾ ਹੈ। ਬੱਟਾਂ ਵਾਲਾ ਕੰਮ ਰਹਿ ਗਿਆ ਤਾਂ ਬੱਟਾਂ ਵਾਲਾ ਵੀ ਹੋ ਗਿਆ। ਸਪਰੇਅ ਵਾਲੇ ਬੰਦੇ ਉੱਧਰ ਆਏ ਪਏ ਹੁਣ, ਉਰੇ ਸਪਰੇਅ ਕਰ ਜੂਗੇ ਨਾਲ ਦੀ ਨਾਲੇ। ਖੇਤ ਬਣਿਆ ਬਹੁਤ ਵਧੀਆ, ਦੇਖੋ ਬਾਈ। ਇਹ ਵੀ ਇੱਕ ਸਿਰੇ ਰਹਿ ਜਾਂਦੇ ਬਾਈ, ਇਹਦਾ ਵੀ ਪੰਗਾ ਜਿੱਕਣਾ। ਇਹ ਕਹੀ ਚੱਲਣੀ ਆ, ਕਹੀ ਤੇ ਵੀ ਡਰ ਲੱਗਦਾ ਚਲਾਉਣ ਤੇ। ਮੰਡ ਵਾਲੀ ਧਰਤੀ, ਇਹ ਵੀ ਫੁੱਲ ਡਾਕਰ ਆ, ਫਸ ਜਾਂਦਾ ਬੰਦਾ ਉਰੇ। ਪਾਣੀ ਪੀਏ ਥੋੜਾ ਜਿਹਾ, ਉਹ ਡੋਲੀ ਪਈ ਆ, ਚੱਲਦੇ ਕਰਨ ਹੋ ਗਿਆ।
ਤੇ ਕਲੱਚ ਨਹੀਂ ਦੱਬਦਾ, ਕੈੜ ਕੈੜ ਹੋ ਰਿਹਾ। ਉਹ ਵੀ ਮੰਡ ਏਰੀਆ ਵੀ ਬਸ 30% ਬੀਜ ਹੋ ਗਿਆ, ਬਾਕੀ 70% ਰਹਿ ਗਿਆ। ਦਿਨ ਪਰ ਦਿਨ ਬਾਈ ਕੰਮ ਘਟਦਾ ਜਾਂਦਾ ਏ। ਸਪਰੇਅ ਵਾਲਾ ਵੀ ਫਿਰਦਾ ਰੋਜ਼ ਡੱਡੂ ਜਿਹਾ ਬਾਈ, ਦੂਆ ਸਪਰੇਅ ਕਰਾਉਣ ਵਾਲਾ ਜਿਹੜੇ ਕਰਾਉਂਦੇ ਆ ਉਹ ਵੀ ਫਿਰਦੇ ਆ। ਉਹ ਤਾਂ ਫਿਰ ਨਿਬੇੜੇ ਹੀ ਕਰ ਦਿੰਦਾ, ਘੰਟੇ 'ਚ ਕਿੱਲਿਆਂ ਦੇ ਕਿੱਲੇ ਨਿਬੇੜ ਦਿੰਦਾ ਏ। ਜਿਹੜੇ ਹੱਥ ਵਾਲੇ ਬਸ ਸਿਸਟਮ ਐ ਥੋੜਾ ਜਿਹਾ ਹੌਲੀ ਹੁੰਦਾ। ਰਹਿ ਗਿਆ ਦੋ ਝੋਲੇ ਝੋਲੇ ਜਿਹੇ ਸਪਰੇਆਂ, ਇਹ ਬੰਦਿਆਂ ਨੇ ਸਪਰੇਅ ਕਰਨ ਆਉਣਾ ਉਰੇ। ਇੱਧਰਲੇ ਖੇਤਾਂ ਦਾ ਮਾਲ ਆ। ਲਓ ਜੀ ਬਾਈ, ਨਵੀਆਂ ਪੱਤੀਆਂ ਪਾਉਣ ਤੋਂ ਬਾਅਦ ਮੈਂ ਪੂਰੀ ਚੈੱਕ ਕਰਨ ਆਇਆ, ਕਹਿੰਦਾ ਜੁੰਡੇ ਵਾਲੇ ਖੇਤ ਮੈਂ ਚੈੱਕ ਕਰਨਾ ਹੈ। ਜੁੰਡੇ ਵਾਲਾ ਖੇਤ ਹੈ। ਪਹਿਲਾ ਲੋ, ਪਹਿਲਾ ਹਾਈ ਦਾ, ਹੁਣ ਪਹਿਲਾ ਲੋ ਪਾਇਆ। ਲੈ ਭਾਈ, ਜੁੰਡੇ ਵਾਲਾ ਵੀ ਬਾਤ ਆ।
ਇਹਨੇ ਹੁਣ ਰੌਣੀ ਕਰਨਾ ਹੋਵੇ ਜੁੰਡੇ,
ਹੈਂ,
ਜੁੰਡੇ ਰੌਣੀ ਕਰਨੀ ਹੋਵੇ।
ਉਹ ਆ ਉੱਚੀ ਤਾਂ ਨਹੀਂ ਚੱਕੂਗੀ? ਹਾਂ, ਇੱਕ ਉਂਗਲ ਥੱਲੇ ਹੋਊਗੀ ਬਾਈ। ਲੈ ਭਾਈ, ਦੂਰ ਕਿਹੜਾ ਦੇਤਾ ਉਰੇ ਪਰੇ। ਪੂਰੀ ਪਟਾਈ ਦੇਖ ਲੈ, ਬਸ ਬੰਦ ਕਰ ਲੈ ਕਿ ਥੱਲੇ ਹੋਊਗੀ ਇੱਕ ਪੱਤੀ। ਲੈ, ਮੇਰਾ ਮੋਟਰਸਾਈਕਲ ਕਿਹਨੇ ਸਟਾਰਟ ਕਰਤਾ?
ਸਟਾਰਟ ਹੀ ਰੱਖਿਆ ਵਾ ਤਾਂ
ਵੀ ਹੋਰ ਥੱਲੇ ਹੋਊਗੀ ਕਿ ਬਹੁਤ ਹੈ?
ਕਿੰਨੀ ਤਾਂ ਪੜਤੀ
ਹੈਂ, ਹੋਊਗੀ ਕਿ ਥੱਲੇ
ਹੈ।
ਹੋਊਗੀ ਮੇਰੇ ਹਿਸਾਬ ਨਾਲ।
ਇੱਕ ਇੱਕ ਫਿਰ ਜ਼ਿਆਦਾ ਡੂੰਘਾ ਹੋ ਜਾਣਾ, ਜ਼ਿਆਦਾ ਡੂੰਘਾ ਹੋ ਜਾਣਾ ਫਿਰ।
ਹਾਂ ਹੈਂ, ਹੁਣ ਠੀਕ ਹੈ ਤੇਰੇ ਹਿਸਾਬ ਨਾਲ?
ਹੁਣ ਠੀਕ ਆ।
ਬਾਈ ਵੀ ਤੱਪੜ ਖੇਤ ਹੈ,
ਹਾਂ, ਇੱਥੇ ਹੀ ਚੱਲਣਾ ਇਹਨੇ।
ਇੰਨਾ ਕੁ ਪਟਣਾ ਜਾ ਡੂੰਗਾ ਨਹੀਂ।
ਜ਼ਿਆਦਾ ਡੂੰਘਾ ਹੋ ਜਾਣਾ।
ਦੇਖ ਲੈ ਜੇ ਕਰਨੀ ਹੈ।
ਠੀਕ ਆ, ਇੰਨਾ ਬਹੁਤ ਥੋੜਾ ਆਹ ਲੈ।
ਇੱਕ ਸੁਰਾਖ ਬਾਈ ਉੱਪਰ ਕਰਕੇ ਦੇਖਣ ਲੱਗੇ ਹੁਣ। ਪੂਰੀ ਜਦ ਸਭ ਤੋਂ ਪਹਿਲਾਂ ਖੋਲਿਆ ਤਾਂ ਕਿੱਥੇ ਤਾਂ?
ਜਦ?
ਹਾਂ।
ਜਾਂ ਤਾਂ ਦੂਏ ਚ ਕਰਿਆ ਤਾ। ਤੇ ਪੱਤੀਆਂ ਜਣਾ ਘੱਟ ਵੱਧ ਕਰਨੀਆਂ ਹੁੰਦੀਆਂ।
ਨਹੀਂ, ਜਦ ਲਿਆਇਆ ਤਾਂ ਜਾਂ ਉੱਪਰ ਤਾਂ ਸਭ ਤੇ।
ਯਾਦ ਨਹੀਂ ਯਾਰ, ਇੰਨਾ ਯਾਦ ਹੈਗਾ ਹੁਣ ਕਿੱਥੇ ਦਾ।
ਲਓ ਜੀ ਬਾਈ, ਉਹ ਲੋਟ ਆ ਗਿਆ ਪੱਤੀ ਨੀਵੀਂ ਕਰਕੇ, ਹੁਣ ਬਹੁਤ ਡੂੰਘਾ ਪੜਦਾ ਹੈ। ਹੈਂ? ਬਸ। ਹੁਣ ਬਾਈ ਬਹੁਤ ਡੂੰਘਾ ਪੜਦਾ ਇਹ। ਹੁਣ ਜ਼ਿਆਦਾ ਡੂੰਘਾ ਪੱਟਣ ਲੱਗ ਗਿਆ ਲੱਗਦਾ।